ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit Web TV ਦੇਖ ਰਹੇ ਹੋ। ਇਸ ਵਕਤ ਅਸੀਂ ਲਾਲਾ ਲਾਜਪਤ ਰਾਏ ਜੀ ਦੇ ਜੱਦੀ ਘਰ ਦੇ ਵਿੱਚ ਖੜੇ ਹਾਂ, ਜਿੱਥੇ ਉਹਨਾਂ ਆਪਣੇ ਪਿਤਾ ਰਾਧਾ ਕ੍ਰਿਸ਼ਨ ਤੇ ਆਪਣੇ ਦਾਦਾ ਜੀ ਦੇ ਨਾਲ ਤੇ ਆਪਣੀ ਮਾਤਾ ਜੀ ਦੇ ਨਾਲ ਆਪਣਾ ਬਚਪਨ ਗੁਜ਼ਾਰਿਆ। ਉਹਨਾਂ ਦਾ ਜਨਮ ਭਾਵੇਂ ਮੋਗਾ ਜ਼ਿਲ੍ਹੇ ਦੇ ਪਿੰਡ ਢੁੱਡੀਕੇ ਦੇ ਵਿੱਚ ਨਾਨਕੇ ਪਰਿਵਾਰ 'ਚ ਹੋਇਆ ਸੀ, ਪਰ ਉਹਨਾਂ ਦਾ ਜਿਹੜਾ ਅਸਲ ਜੱਦੀ ਘਰ ਆ ਉਹ ਜਗਰਾਉਂ ਸ਼ਹਿਰ ਦੇ ਵਿੱਚ ਆ। ਸੋ ਜਗਰਾਉਂ ਸ਼ਹਿਰ ਤੰਗ ਗਲੀਆਂ ਦੇ ਵਿੱਚ ਇੱਕ ਛੋਟਾ ਜਿਹਾ ਜਿਹੜਾ ਘਰ, Punjab ਦੀ ਜਿਹੜੀ ਵਿਰਾਸਤੀ ਵਿਭਾਗ ਨੇ ਇਸ ਘਰ ਨੂੰ ਸੰਭਾਲਿਆ ਹੋਇਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਘਰ ਦੀ ਜਿੰਨੀ ਵੀ ਸਾਂਭ ਸੰਭਾਲ ਆ, ਸ਼ਹੀਦ ਲਾਲਾ ਲਾਜਪਤ ਰਾਏ ਵੈਲਫੇਅਰ ਸੁਸਾਇਟੀ ਵੱਲੋਂ ਕੀਤੀ ਜਾਂਦੀ ਹੈ ਔਰ ਉਹ ਸੁਸਾਇਟੀ ਲਗਾਤਾਰ ਲਾਲਾ ਜੀ ਦੇ ਇਸ ਘਰ ਨੂੰ ਜਿਹੜਾ ਮੇਨਟੇਨ ਰੱਖ ਰਹੀ ਹੈ ਔਰ ਨਾਲ ਦੀ ਨਾਲ ਸਰਕਾਰ ਤੋਂ ਮੰਗ ਵੀ ਕਰਦੀ ਆਈ ਹੈ ਕਿ ਇਹਨੂੰ ਹੋਰ ਬਿਹਤਰੀਨ ਤਰੀਕੇ ਦੇ ਨਾਲ ਸੰਭਾਲਿਆ ਜਾਵੇ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸ਼ਹੀਦ ਦੇ ਇਸ ਜੱਦੀ ਘਰ ਨੂੰ ਜਿਹੜਾ ਵਸਾਰਿਆ ਤੇ ਅੱਜ ਮੌਜੂਦਾ ਹਾਲਾਤ ਕੀ ਨੇ ਤੇ ਕਿਸ ਤਰ੍ਹਾਂ ਇਸ ਘਰ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਆ, ਮੇਰੇ ਨਾਲ ਲਾਜਪਤ ਰਾਏ ਸ਼ਹੀਦ ਵੈਲਫੇਅਰ ਸੁਸਾਇਟੀ ਦੇ ਜਿਹੜੇ ਜਨਰਲ ਸਕੱਤਰ ਕਮਲ ਬਾਂਸਲ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਂਸਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਸਾਰੀ ਆਪਣੀ ਟੀਮ ਨਾਲ ਲਾਲਾ ਜੀ ਦੇ ਘਰੇ ਪਹੁੰਚੇ। ਇਹ ਉਹ ਸਥਾਨ ਹੈ, ਤੀਰਥ ਸਥਾਨ ਹੈ, ਜਿੱਥੇ ਲਾਲਾ ਜੀ ਦਾ ਪਾਲਣ ਪੋਸ਼ਣ ਹੋਇਆ ਤੇ ਇਸ ਸਥਾਨ ਤੇ ਹੀ ਬੈਠ ਕੇ ਲਾਲਾ ਜੀ ਨੇ ਆਜ਼ਾਦ ਭਾਰਤ ਦਾ ਸੁਪਨਾ ਦੇਖਿਆ। ਇੱਥੇ ਹੀ ਉਹਨਾਂ ਨੂੰ ਪਰਿਵਾਰ ਤੋਂ ਗੁੜ੍ਹਤੀ ਮਿਲੀ ਕਿ ਆਪਦਾ ਬੇਟਾ ਦੇਸ਼ ਨੂੰ ਦੇਣਾ ਹੈ ਤੇ ਇਹਨਾਂ ਨੇ ਇੱਕ ਮਸ਼ਾਲ ਜਲਾਈ, ਜਿਹੜੀ ਬਾਅਦ ਚ ਜਵਾਲਾਮੁਖੀ ਬਣੀ ਤੇ ਉਹ ਜਵਾਲਾਮੁਖੀ ਦਾ ਅਸਰ ਸੀ ਵੀ 15 ਅਗਸਤ 1947 ਨੂੰ ਅਸੀਂ ਆਜ਼ਾਦ ਹੋਏ। ਇਹ ਉਹ ਤੀਰਥ ਸਥਾਨ ਨੂੰ ਆਪਾਂ ਕਹਿ ਸਕਦੇ ਹਾਂ, ਪਰ ਜੇ ਆਪਾਂ ਕਹੀਏ ਤਾਂ ਇਸ ਤੀਰਥ ਸਥਾਨ ਤੇ ਅੱਜ ਤੱਕ ਸ਼ਾਇਦ ਕੋਈ ਮੁੱਖ ਮੰਤਰੀ, ਭਾਰਤ ਦਾ ਪ੍ਰਧਾਨ ਮੰਤਰੀ ਕੋਈ ਆਇਆ ਹੀ ਨਹੀਂ।
ਤੇ ਬਾਂਸਲ ਜੀ, ਇੱਕ ਹੋਰ ਜਿਹੜੀ ਹੈ ਆਮ ਲੋਕਾਂ ਦੇ ਵਿੱਚ ਦੁਚਿੱਤੀ ਹੈ, ਜਿਹੜੇ ਤਾਂ ਇਤਿਹਾਸ ਬਾਰੇ ਜਾਣਦੇ ਆ, ਜਿਨ੍ਹਾਂ ਨੇ ਸਟੱਡੀ ਕੀਤੀ ਆ ਜਾਂ ਪੜ੍ਹੇ ਆ, ਜਾਂ ਜਿਹੜੇ ਨਹੀਂ ਜਾਣਦੇ, ਉਹ ਇਸ ਦੁਚਿੱਤੀ ਦੇ ਵਿੱਚ ਨੇ ਕਿ ਲਾਲਾ ਜਿਹੜਾ ਲਾਜਪਤ ਰਾਏ ਜੀ ਦਾ ਜਨਮ ਆ, ਉਹ ਢੁੱਡੀਕੇ ਪਿੰਡ ਦੇ ਵਿੱਚ ਹੋਇਆ, ਕਿ ਜਿਸ ਤਰ੍ਹਾਂ ਢੁੱਡੀਕੇ ਪਿੰਡ ਨੂੰ ਕੇਂਦਰ ਤੇ Punjab ਸਰਕਾਰ ਨੇ ਦੁਨੀਆ ਦੇ ਇੱਕ ਵੱਖਰੇ ਮਾਡਲ ਪੇਸ਼ ਕਰਕੇ ਨਕਸ਼ੇ ਦੇ ਉੱਤੇ ਲਿਆਂਦਾ, ਤੇ ਕੀ ਇਹ ਜਿਹੜੀ ਹੈ ਇੱਥੋਂ ਦੀ ਯਾਦਗਾਰ ਆ, ਇਹਦੇ ਪ੍ਰਤੀ ਸਰਕਾਰਾਂ ਸੁਹਿਰਦ ਰਹੀਆਂ?
ਦੇਖੋ ਜੀ, ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਹਰ ਬੱਚੇ ਦਾ ਘਰ 'ਚ ਜਿਹੜਾ ਪਹਿਲਾ ਬੱਚਾ ਜਨਮ ਲੈਂਦਾ ਸੀ ਜਾਂ ਕੋਈ ਵੀ ਬੱਚਾ, ਉਹ ਆਪਣੇ ਨਾਨਕੇ ਘਰੇ ਪੈਦਾ ਹੁੰਦਾ ਸੀ ਤੇ ਲਾਲਾ ਜੀ ਦਾ ਜਨਮ ਵੀ ਆਪਣੇ ਨਾਨਕੇ ਘਰੇ ਹੋਇਆ। ਸਾਨੂੰ ਇਹ ਕੋਈ ਗਿਲਾ ਨਹੀਂ ਕਿ ਸਰਕਾਰ ਨੇ ਢੁੱਡੀਕੇ ਦਾ ਨਾਂ ਉੱਚਾ ਕੀਤਾ। ਪਰ ਸਾਨੂੰ ਇਸ ਗੱਲ ਦਾ ਗਿਲਾ ਹੈ ਕਿ ਜਿੱਥੇ ਉਹਨਾਂ ਦਾ ਪਾਲਣ ਪੋਸ਼ਣ ਹੋਇਆ, ਉਹਨਾਂ ਦਾ ਪਰਿਵਾਰ ਰਿਹਾ, ਜਿੱਥੇ ਉਹਨਾਂ ਨੇ ਬਹਿ ਕੇ ਆਜ਼ਾਦੀ ਦਾ ਸੁਪਨਾ ਦੇਖਿਆ, ਆਪਦੇ ਸਾਥੀਆਂ ਨਾਲ ਮਿਲ ਕੇ ਇੱਥੇ ਬੈਠਕਾਂ ਹੋਈਆਂ, ਉਸ ਨੂੰ ਇੱਕ ਦਰਕਿਨਾਰ ਕਰਤਾ ਉਹਨਾਂ ਨੇ। ਜੇ ਤੁਸੀਂ ਦੇਖੋਗੇ ਅੰਦਰ ਲਾਲਾ ਜੀ ਦਾ ਬੈੱਡ, ਘੜੀ, ਚੇਅਰ, ਉਹਨਾਂ ਦੇ ਹੱਥ 'ਚ ਜਿਹੜੀ ਸੋਟੀ ਫੜੀ ਹੋਈ ਉਹ, ਤੇ ਲਾਇਬ੍ਰੇਰੀ 'ਚ ਉਹਨਾਂ ਦੇ ਲਿਖੇ ਖੱਤ ਵੀ ਇੱਥੇ ਪਏ ਨੇ। ਤਾਂ ਇਸ ਗੱਲ ਨੂੰ ਅਸੀਂ ਦੁੱਖ ਮਨਾਉਂਦੇ ਹਾਂ ਕਿ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ, ਜਿਹੜੇ ਕਿ ਹਰ ਸ਼ਹੀਦ ਦੇ ਘਰ ਜਾ ਚੁੱਕੇ ਨੇ, ਮਾਨਨੀਯ ਨਰਿੰਦਰ ਮੋਦੀ ਜੀ ਤਿੰਨ ਵਾਰ ਬਣ ਚੁੱਕੇ ਨੇ, ਪਰ ਸਾਡੇ ਲਾਲਾ ਜੀ ਦੇ ਘਰੇ ਨਹੀਂ ਆਏ। ਬਤੌਰ ਸਾਂਸਦ ਮੁੱਖ ਮੰਤਰੀ Punjab ਜਿਹੜੇ ਹੁਣ ਨੇ ਭਗਵੰਤ ਮਾਨ ਜੀ, ਬਤੌਰ ਸਾਂਸਦ ਦੋ ਵਾਰੀ ਆ ਚੁੱਕੇ ਨੇ, ਪਰ ਆਪਾਂ ਮੁੱਖ ਮੰਤਰੀ ਬਣਨ ਤੋਂ ਬਾਅਦ ਉਹ ਨਹੀਂ ਪਹੁੰਚੇ। ਇਸ ਗੱਲ ਦਾ ਸਾਨੂੰ ਦੁੱਖ ਹੈ, ਕਿਉਂਕਿ ਲਾਲਾ ਜੀ ਨੇ ਜਿੱਥੇ ਦੇਸ਼ ਨੂੰ ਆਜ਼ਾਦ ਕਰਨ ਲਈ ਲੜਾਈ ਲੜੀ, ਉੱਥੇ ਇੱਕ ਪੜ੍ਹੇ ਲਿਖੇ ਭਾਰਤ ਦਾ ਵੀ ਸੁਪਨਾ ਦੇਖਿਆ। ਇਹ ਸੁਪਨਾ ਵੀ ਤੁਹਾਨੂੰ ਤਾਂ ਕਹਿ ਰਿਹਾ ਕਿ 111 ਸਾਲ ਪਹਿਲਾਂ ਲਾਲਾ ਜੀ ਨੇ ਆਪਦੇ ਪਿਤਾ ਰਾਧਾ ਕ੍ਰਿਸ਼ਨ ਜੀ ਦੀ ਯਾਦ ਦੇ ਵਿੱਚ ਜਗਰਾਉਂ 'ਚ ਸਕੂਲ ਦੀ ਸਥਾਪਨਾ ਕੀਤੀ ਤਾਂ ਕਿ ਗਰੀਬ ਬੱਚੇ ਪੜ੍ਹ ਸਕਣ। ਤੇ ਲਾਲਾ ਜੀ ਦੀ ਇੱਕ ਹੋਰ ਗੱਲ ਆ ਜਿਹੜੀ ਜਗਰਾਉਂ ਨੂੰ ਵੀ ਨਹੀਂ ਪਤਾ ਹੋਣੀ, ਇਹਨਾਂ ਨੇ ਆਪਦੇ ਮਾਤਾ ਦੇ ਨਾਮ ਤੇ ਜਦੋਂ ਭਾਰਤ ਤੇ ਪਾਕਿਸਤਾਨ ਇਕੱਠੇ ਸੀ, ਉੱਥੇ ਇੱਕ ਹਸਪਤਾਲ ਬਣਾਇਆ ਸੀ ਗੁਲਾਬ ਦੇਵੀ ਦੇ ਨਾਮ ਤੇ। ਉਹਨਾਂ ਦੀ ਡੈਥ ਤੋਂ ਬਾਅਦ ਸਟਾਰਟ ਹੋਇਆ ਤੇ ਜੋ ਪੜ੍ਹਨ ਚ ਆਇਆ ਕਿ ਏਸ਼ੀਆ ਦਾ ਇੱਕ ਨੰਬਰ ਦਾ ਹਸਪੀਟਲ ਬਣ ਚੁੱਕਾ ਸੀ ਕਿ ਉਹਦੇ 'ਚ ਇੰਨਾ ਵਧੀਆ ਇਲਾਜ ਹੋ ਰਿਹਾ ਸੀ। ਮਤਲਬ ਕਿ ਪੜ੍ਹਾਈ ਤੇ ਹੈਲਥ, ਇਹ ਦੋਨਾਂ ਤੇ ਲਾਲਾ ਜੀ ਨੇ ਆਜ਼ਾਦੀ ਨਾਲ ਜ਼ੋਰ ਦਿੱਤਾ ਸੀ, ਕਿਉਂਕਿ ਉਹ ਕਹਿੰਦੇ ਸੀ ਜੇ ਸਵਸਥ ਭਾਰਤ ਹੈ ਤਾਂ ਪੜ੍ਹਿਆ ਲਿਖਿਆ ਇਨਸਾਨ ਆ ਤਾਂ ਉਹ ਆਪਦੇ ਹੱਕਾਂ ਲਈ ਲੜ ਸਕਦਾ।
ਬਿਲਕੁਲ ਬਿਲਕੁਲ।
ਜੇ ਦੋਨੇ ਚੀਜ਼ਾਂ ਹੀ ਨਹੀਂ ਹੈਗੀਆਂ ਤਾਂ ਕੁਝ ਵੀ ਨਹੀਂ ਕਰ ਸਕਦਾ। ਪਰ ਅਸੀਂ ਦੇਖਦੇ ਹਾਂ ਕਿ ਏਡੇ ਵੱਡੇ ਮਹਾਨ, ਆਪਾਂ ਕਹਿ ਦਿੰਦੇ ਹਾਂ, ਬਲੀਦਾਨ ਦਿੱਤਾ ਜਿਨ੍ਹਾਂ ਨੇ, ਉਹਨਾਂ ਨੂੰ ਮੌਜੂਦਾ ਸਰਕਾਰਾਂ ਨੇ ਦਰਕਿਨਾਰ ਕੀਤਾ। ਕਮ ਸੇ ਕਮ ਲਾਲਾ ਜੀ ਦੇ ਘਰ ਆਉਣ, ਕੋਈ ਆਜ਼ਾਦੀ ਉਹਨਾਂ ਦੇ ਨਾਮ ਤੇ ਮਿਲੀ ਆ।
ਬਿਲਕੁਲ।
15 ਅਗਸਤ ਵਰਗੇ ਅਸੀਂ ਵੱਡੇ ਵੱਡੇ ਸਰਕਾਰੀ ਪ੍ਰੋਗਰਾਮ ਕਰਦੇ ਆ, ਰਾਜ ਸਤਰੀਏ, ਰਾਸ਼ਟਰੀ ਸਤਰੀਏ, ਪਰ ਜੇ ਲਾਲਾ ਜੀ ਵਰਗੇ ਸ਼ਹੀਦ ਨਾ ਹੁੰਦੇ ਨਾ, ਤਾਂ ਅੱਜ ਅਸੀਂ ਗੁਲਾਮ ਭਾਰਤ 'ਚ ਅੰਗਰੇਜ਼ਾਂ ਦੇ ਥੱਲੇ ਬਹਿ ਕੇ ਗੁਲਾਮੀ ਕਰਦੇ। ਕਿਉਂਕਿ ਲਾਲਾ ਜੀ ਦੀ ਡੈਥ ਹੋਈ, ਉਦੋਂ ਬਾਅਦ ਭਗਤ ਸਿੰਘ ਜੀ ਨੇ ਉਹਨਾਂ ਦਾ ਬਦਲਾ ਲਿੱਤਾ, ਕ੍ਰਾਂਤੀਕਾਰੀ ਲਹਿਰ ਚੱਲੀ। ਉਹ ਲਹਿਰ ਨੇ ਇੱਕ ਪੂਰਾ ਬਣਾਤਾ ਹੜ੍ਹ ਆ ਗਏ ਇੱਕ ਤਰ੍ਹਾਂ ਨਾਲ ਲੋਕਾਂ ਦੇ, ਤਾਂ ਅੰਗਰੇਜ਼ਾਂ ਨੂੰ ਭੱਜਣਾ ਪਿਆ। ਸਾਨੂੰ ਆਜ਼ਾਦੀ ਤੇ ਵੀ ਲਾਲਾ ਜੀ ਦੇ ਘਰ ਆ ਕੇ ਉਹਨਾਂ ਨੂੰ ਨਮਨ ਕਰਨਾ ਚਾਹੀਦਾ ਹੈ, ਸਾਡੇ ਲੀਡਰਾਂ ਨੂੰ, ਅਧਿਕਾਰੀਆਂ ਨੂੰ ਵੀ। ਪਰ ਇੱਥੇ ਹੁੰਦਾ ਕੁਛ ਨਹੀਂ ਜੀ।
ਅੱਛਾ, ਇੱਕ ਹੋਰ ਚੀਜ਼ ਦੱਸੋ, ਜਿਸ ਤਰ੍ਹਾਂ ਕਿ ਇਹ ਜਿਹੜਾ ਘਰ ਆ, ਇਹਦੀ ਸਾਂਭ ਸੰਭਾਲ ਜਿਹੜੀ ਆ Punjab ਸਰਕਾਰ ਦਾ ਜਿਹੜਾ ਉਹ ਵਿਰਾਸਤੀ ਵਿਭਾਗ ਜਿਹੜਾ ਇਹਨੂੰ ਕਰ ਰਿਹਾ, ਤੇ ਇਹਨੂੰ ਹੋਰ ਬਿਹਤਰੀਨ ਬਣਾਉਣ ਵਾਸਤੇ ਸਰਕਾਰਾਂ ਦਾ ਕੀ ਰੋਲ ਰਿਹਾ ਹੁਣ ਤੱਕ?
ਦੇਖੋ, ਮੇਰੇ ਹਿਸਾਬ ਨਾਲ ਅਸੀਂ 7-8 ਸਾਲ ਹੋ ਗਏ ਇੱਥੇ ਲਗਾਤਾਰ ਆਂਦੇ ਨੂੰ। ਇਹਦੇ ਪਹਿਲੇ ਦੋ ਚੌਂਕੀਦਾਰ ਸੀਗੇ, ਇੱਕ ਰਾਤ ਦਾ, ਇੱਕ ਦਿਨ ਦਾ।
ਅੱਛਾ ਜੀ।
ਪਰ ਦਿਨ ਦਾ ਰਿਟਾਇਰ ਹੋ ਗਿਆ, ਮੇਰੇ ਖਿਆਲ ਅਰਾਊਂਡ 1.5-2 ਸਾਲ ਹੋ ਗਏ ਉਹਨੂੰ ਰਿਟਾਇਰ ਹੋਏ ਨੂੰ। ਉਦੋਂ ਬਾਅਦ ਚੌਂਕੀਦਾਰ ਨਹੀਂ ਦਿਨ ਦਾ ਆਇਆ।
ਅੱਛਾ ਜੀ।
ਠੀਕ ਹੈ, ਲੋਕਲ ਬੰਦਿਆਂ ਕੋਲ ਚਾਬੀ ਆ, ਉਹ ਆਪਦੇ ਬਿਹਾਫ ਤੇ ਜਿਹੜੀ ਥੋੜੀ ਬਹੁਤੀ ਸੇਵਾ ਮਿਲਦੀ ਆ, ਉਹਨਾਂ ਨੂੰ ਸਫਾਈ ਕਰੀ ਜਾਂਦੇ ਨੇ। ਅੰਦਰ ਉਹ ਬੇਸ਼ਕੀਮਤੀ ਚੀਜ਼ਾਂ ਪਈਆਂ ਨੇ ਜਿਨ੍ਹਾਂ ਨੂੰ ਲਾਲਾ ਜੀ ਨੇ ਵਰਤਿਆ। ਅਸੀਂ ਨੌਜਵਾਨਾਂ ਨੂੰ ਪ੍ਰੇਰਨਾ ਦੇ ਸਕਦੇ ਨੇ ਕਿ ਉਹ ਗਲਾਸ ਨੇ, ਉਹ ਇਹ ਥੜੀਆਂ ਨੇ ਜਿੱਥੇ ਲਾਲਾ ਜੀ ਨੇ ਆਪਦੇ ਚਰਨ ਪਾਏ ਹੋਣਗੇ, ਉਹ ਗਲਾਸ 'ਚ ਦੁੱਧ ਪੀਤਾ ਹੋਊਗਾ, ਉਹ ਘੜੀਆਂ ਨੇ ਜਿਹਦੇ ਟਾਈਮ ਦੇਖਿਆ ਹੋਊਗਾ ਕਿ ਅਸੀਂ ਦੇਸ਼ ਆਜ਼ਾਦ ਕਰਾਉਣਾ ਹੈ ਤਾਂ ਆਹ ਸਮਾਂ ਆਊਗਾ।
ਬਿਲਕੁਲ।
ਜੇ ਅੱਜ ਇੱਥੇ ਉਹ ਵਰਕਰ ਹੀ ਨਹੀਂ ਹੋਣਗੇ ਤਾਂ ਚੀਜ਼ਾਂ ਕਿਵੇਂ ਸਾਂਭੀਆਂ ਜਾਣਗੀਆਂ? ਅਸੀਂ ਉਸ ਚੀਜ਼ ਕਹਿੰਦੇ ਕਿ ਸਾਡੀ ਸਰਕਾਰ ਨੂੰ ਆਪਦਾ ਪ੍ਰੋਪਰ ਧਿਆਨ ਦੇਣਾ ਪੈਣਾ ਇਸ ਚੀਜ਼ ਬਾਰੇ ਕਿ ਇਹਨਾਂ ਦੀ ਚੀਜ਼ਾਂ ਨੂੰ ਸੰਭਾਲੀਏ ਤੇ ਚੌਂਕੀਦਾਰ ਰੱਖੀਏ, ਕੋਈ ਆਵੇ ਤਾਂ ਉਹ ਲਾਲਾ ਜੀ ਦਾ ਘਰ ਦੇਖ ਸਕੇ ਚੰਗੀ ਤਰ੍ਹਾਂ, ਉਹਨੂੰ ਕੋਈ ਡੀਕਾ ਨਾ ਪਾਵੇ। ਪਰ ਇਹ ਹਜੇ ਤੱਕ ਕੁਝ ਵੀ ਨਹੀਂ ਹੋਇਆ।
ਅੱਛਾ, ਇਹਦੇ ਲਈ ਕੋਈ ਸਰਕਾਰਾਂ ਵੱਲੋਂ ਗ੍ਰਾਂਟ ਵੀ ਆਉਂਦੀ ਰਹੀ ਹੈ ਸਮੇਂ-ਸਮੇਂ ਤੇ ਕਿ ਨਹੀਂ?
ਗ੍ਰਾਂਟ ਬਾਰੇ ਤਾਂ ਕੋਈ ਜ਼ਿਆਦਾ ਪਤਾ ਨਹੀਂ, ਕਿਉਂਕਿ ਅੱਜ ਤੋਂ ਕਰੋੜ ਕੁ ਰੁਪਈਆ ਪਹਿਲੋਂ ਆਇਆ ਸੀਗਾ ਉਹ ਲਾਲੇ ਦੀ ਯਾਦ ਦੇ ਵਿੱਚ।
ਹਾਂਜੀ।
ਤਾਂ ਉਹ ਬਕਾਇਦਾ ਤੁਸੀਂ ਕੁਝ ਦਿਨ ਪਹਿਲਾਂ ਹੋਣਗੇ ਵੀ ਮਾਨਯ ਆਪਣੇ ਐਮਐਲਏ ਸਰਬਜੀਤ ਮਾਣੂਕੇ ਨੇ ਲਾਲਾ ਲਾਜਪਤ ਰਾਏ ਮੈਮੋਰੀਅਲ ਆਪਣਾ ਭਵਨ ਬਣਾਇਆ ਸੀ, ਉਹਦੀ ਚਾਬੀਆਂ ਨਗਰ ਕੌਂਸਲ ਨੂੰ ਸੌਂਪੀਆਂ ਸੀਗੀਆਂ।
ਅੱਛਾ ਜੀ।
ਤੇ ਸਾਨੂੰ ਜਿਹੜਾ ਭਵਨ ਬਣ ਗਿਆ, ਪਰ ਹੁਣ ਸਾਨੂੰ ਅਸੀਂ ਸਰਕਾਰ ਤੋਂ ਡਿਮਾਂਡ ਹੈ ਕਿ ਭਵਨ ਦੇ ਨਾਲ ਸਾਨੂੰ ਇੱਥੇ ਟਰੋਮਾ ਸੈਂਟਰ, ਆਕਸੀਜਨ ਪਲਾਂਟ, ਖੇਡ ਯੂਨੀਵਰਸਿਟੀ, ਪੜ੍ਹਾਈ ਲਈ ਵਧੀਆ ਬਿਲਡਿੰਗਾਂ, ਵਧੀਆ ਉਹਨਾਂ ਨੂੰ ਵਾਤਾਵਰਨ ਮਿਲੇ, ਲਾਲਾ ਜੀ ਦੀ ਉਹ ਪੜ੍ਹਨ ਪੜ੍ਹਾਈ ਕਰਨ ਕਿ ਲਾਲਾ ਜੀ ਨੇ ਕੀ ਕੀਤਾ, ਕਿਉਂਕਿ ਲਾਲਾ ਜੀ ਖੁਦ ਵਕੀਲ ਸੀ।
ਬਿਲਕੁਲ।
ਕੋਈ ਇਹ ਨਹੀਂ ਸੀ ਕਿ ਉਹ ਬਿਨਾਂ ਪੜ੍ਹੇ ਦੇਸ਼ ਲਈ ਲੜਨ ਚਲ ਗਏ ਸੀ। ਤੁਸੀਂ ਸਮਝ ਲਓ ਕਿ ਇੱਕ ਵਕੀਲ ਦੀ ਪੜ੍ਹਾਈ ਪੜ੍ਹ ਕੇ ਉਹਨਾਂ ਨੇ ਦੇਸ਼ ਲਈ ਯੁੱਧ ਲੜਿਆ, ਆਪਦਾ ਪਰਿਵਾਰ ਛੱਡ ਕੇ ਲੜਿਆ।
ਤਾਂ ਸਾਨੂੰ ਨੌਜਵਾਨਾਂ ਨੂੰ ਦੱਸਣਾ ਪੈਣਾ ਹੈ ਤਾਂ ਕਿ ਹੁਣ ਭਾਰਤ ਨੂੰ ਬਹੁਤ ਲੋੜ ਹੈ, Punjab ਨੂੰ ਬਹੁਤ ਲੋੜ ਹੈ, ਕਿਉਂਕਿ ਸਾਡੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸ ਰਹੇ ਆ। ਅਸੀਂ ਨਸ਼ੇ ਦੀ ਦਲਦਲ 'ਚੋਂ ਕੱਢਣਾ ਹੈ ਤੇ ਉਹ ਕੱਢਣ ਲਈ ਸਾਨੂੰ ਇਹ ਜਿਹੇ ਮਹਾਨ ਬਲੀਦਾਨਕਾਰੀਆਂ ਦੇ ਜੀਵਨ ਕਥਾ ਉਹਨਾਂ ਨੂੰ ਪੜ੍ਹਾਉਣੀ ਪੈਣੀ ਹੈ ਕਿ ਇਹਨਾਂ ਨੇ ਕੀ ਕੀਤਾ ਸੀਗਾ।
ਅੱਛਾ, 28 ਜਨਵਰੀ ਜਦੋਂ ਉਹਨਾਂ ਦਾ ਜਿਹੜਾ ਜਨਮ ਦਿਨ ਹੁੰਦਾ ਹੈ ਤੇ ਜੇਕਰ ਗੱਲ ਕਰੀਏ ਤਾਂ ਇੱਥੇ ਕੋਈ ਸਮਾਗਮ Punjab ਸਰਕਾਰ ਵੱਲੋਂ, ਸਾਡੇ ਸਿਵਲ ਪ੍ਰਸ਼ਾਸਨ ਵੱਲੋਂ ਜਾਂ ਕੋਈ ਤੁਹਾਡੀ ਸੁਸਾਇਟੀ ਵੱਲੋਂ ਕੀਤਾ ਜਾਂਦਾ ਹੈ?
ਦੇਖੋ, ਸਰਕਾਰ ਵੱਲੋਂ ਕੋਈ ਇੱਥੇ ਅੱਜ ਤੱਕ ਰਾਜ ਪੱਧਰੀ ਪ੍ਰੋਗਰਾਮ ਤਾਂ ਹੋਇਆ ਨਹੀਂ ਜਗਰਾਉਂ ਦੇ ਵਿੱਚ, ਠੀਕ ਹੈ ਜੀ। ਸਿਵਲ ਪ੍ਰਸ਼ਾਸਨ ਵੀ ਬਹੁਤ ਘੱਟ ਆ ਕੇ ਰਾਜੀ ਹੈ, ਕਿਉਂਕਿ ਜਿਹੜੇ ਨਵੇਂ ਐਸਡੀਐਮ ਆਉਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ ਇਸ ਚੀਜ਼ਾਂ ਬਾਰੇ। ਜੇ ਤੁਸੀਂ ਸਾਡੀ ਲਾਲਾ ਲਾਜਪਤ ਰਾਏ ਚੈਰੀਟੇਬਲ ਵੈਲਫੇਅਰ ਸੁਸਾਇਟੀ ਦੀ ਗੱਲ ਕਰੀਏ, ਅਸੀਂ ਪਿਛਲੇ 8 ਸਾਲਾਂ ਤੋਂ 28 ਜਨਵਰੀ ਤੇ 17 ਨਵੰਬਰ ਤੇ 15 ਅਗਸਤ, 3 ਦਿਨ ਇਹਨਾਂ ਦੇ ਬਿਲਕੁਲ ਆਉਂਦੇ ਆ। ਤੇ ਐਤਕੀ ਅਸੀਂ ਲਾਲਾ ਲਾਜਪਤ ਰਾਏ ਅਵਾਰਡ ਸਮਾਗਮ ਤੀਜਾ ਵੀ ਸਾਡਾ ਕਰਾਇਆ। ਉਹ ਕਰਾਉਣ ਦਾ ਮਤਲਬ ਇਹ ਸੀ ਕਿ ਅਸੀਂ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਲਾਲਾ ਜੀ ਦਾ ਜੱਦੀ ਘਰ ਦਿਖਾ ਸਕੀਏ। ਉਹ ਤੀਸਰਾ ਕੰਮ ਅਸੀਂ 19 ਜਨਵਰੀ ਨੂੰ ਕਰਵਾ ਚੁੱਕੇ ਹਾਂ, ਤਾਂ ਕਿ ਬੱਚਿਆਂ ਦੇ ਪੇਪਰ ਚੱਲਦੇ ਸੀ, ਅਸੀਂ 95% ਤੋਂ ਉੱਤੇ ਵੱਧ ਬੱਚਿਆਂ ਨੂੰ ਸਨਮਾਨਿਤ ਕੀਤਾ, ਬਕਾਇਦਾ ਤੇ ਪ੍ਰੋਗਰਾਮ ਕੀਤਾ। 28 ਜਨਵਰੀ ਨੂੰ ਵੀ ਫੇਰ ਸ਼ਰਧਾ ਸੁਮਨ ਅਰਪਿਤ ਕਰਨ ਆਉਣਗੇ, ਕਿਉਂਕਿ ਅਸੀਂ ਅੱਜ ਜੇ ਖੁੱਲੇ ਹਵਾ 'ਚ ਬੈਠੇ ਆ ਨਾ, ਉਹ ਅਸੀਂ ਇਹਨਾਂ ਕਰਕੇ ਹੀ ਬੈਠੇ ਆ। ਸਾਡਾ ਨਮਨ ਕਰਨਾ ਬਹੁਤ ਜ਼ਰੂਰੀ ਬਣਦਾ ਇਸ ਚੀਜ਼।
ਸੁਭਾਨ ਸਾਹਿਬ ਜੀ, ਜਿਸ ਤਰ੍ਹਾਂ ਗੱਲ ਕਰੀਏ ਕਿ ਇਹ ਜਿਹੜਾ ਉਹਨਾਂ ਦਾ ਜੱਦੀ ਘਰ ਹੈ, ਜਿੱਥੇ ਉਹਨਾਂ ਦੇ ਪਿਓ, ਦਾਦੇ ਤੇ ਹੋਰ ਬਜ਼ੁਰਗਾਂ ਦੇ ਪਰਿਵਾਰ ਨੇ ਆਪਣੇ ਮਾਤਾ ਜੀ ਦੇ ਨਾਲ ਉਹਨਾਂ ਦੀ ਬੁੱਕਲ ਦੇ ਵਿੱਚ ਖੇਡੇ ਮੱਲੇ ਤੇ ਜਿੱਥੇ ਬੈਠ ਕੇ ਸੁਪਨਾ ਲਿਆ, ਤਾਂ ਅੱਜ ਜਿਹੜਾ ਸਰਕਾਰ ਇਸ ਚੀਜ਼ ਨੂੰ ਅਣਗਹਿਲੀ ਕਰਦੀ ਹੈ ਤੇ ਤੁਹਾਨੂੰ ਇਸ ਗੱਲ ਦੀ ਕਿਤੇ ਨਾ ਕਿਤੇ ਨਾਰਾਜ਼ਗੀ ਹੈ?
ਬਿਲਕੁਲ ਨਾਰਾਜ਼ਗੀ ਹੈ ਜੀ, ਕਿਉਂਕਿ ਲਾਲਾ ਜੀ ਇਕੱਲੇ Punjab ਦੇ ਲੀਡਰ ਨਹੀਂ ਸੀ, ਇਹ ਹਿੰਦੁਸਤਾਨ ਦੇ ਲੀਡਰ ਸੀ। ਅੰਗਰੇਜ਼ ਹਕੂਮਤ ਡਰਦੀ ਸੀ। ਜਦੋਂ ਲਾਲਾ ਜੀ ਕਹਿੰਦੇ ਆ ਵੀ ਭਾਸ਼ਣ ਦਿੰਦੇ ਸੀ, ਉਹ ਸ਼ੇਰ ਵਾਂਗੂ ਦਹਾੜਦੇ ਸੀ, ਤਾਂ ਇਹਨਾਂ ਨੂੰ Punjab ਕੇਸਰੀ ਜਾਂ ਸ਼ੇਰੇ Punjab ਕਿਹਾ ਜਾਂਦਾ। ਲਾਲ ਪਾਲ ਬਾਲ, ਤਿੰਨ ਤਿੱਕੜੀ ਅੱਜ ਵੀ ਅਸੀਂ ਕਿਤਾਬਾਂ 'ਚ ਪੜ੍ਹਦੇ ਆ। ਲਾਲਾ ਲਾਜਪਤ ਰਾਏ, ਬਾਲ ਗੰਗਾਧਰ ਤਿਲਕ, ਵਿਪਨ ਚੰਦਰ ਪਾਲ ਜੀ, ਇਹ ਗਰਮ ਦਲ ਦੇ ਨੇਤਾ ਸੀ, ਜਿਨ੍ਹਾਂ ਨੇ ਇਹ ਕਿਹਾ ਵੀ ਸਾਨੂੰ ਸ਼ਾਂਤੀ ਨਾਲ ਆਜ਼ਾਦੀ ਨਹੀਂ ਮਿਲਣੀ, ਘਰੇ ਬਹਿ ਕੇ ਆਜ਼ਾਦੀ ਨਹੀਂ ਮਿਲਣੀ, ਅਸੀਂ ਆਪਦੀ ਜਾਨ ਦੀ ਕੁਰਬਾਨੀ ਦੇਣੀ ਹੈ, ਤਾਂ ਕੁਰਬਾਨੀ ਦਿੱਤੀ। ਤਾਂ ਸਾਨੂੰ ਨਾਰਾਜ਼ਗੀ ਜ਼ਰੂਰ ਹੈ ਸਰਕਾਰਾਂ ਤੋਂ। ਨਾਰਾਜ਼ਗੀ ਇਹ ਹੈ ਕਿ ਕਮ ਸੇ ਕਮ ਆਜ਼ਾਦੀ ਵਾਲੇ ਦਿਨ ਉਹਨਾਂ ਦੇ ਜਨਮ ਦਿਹਾੜੇ, ਬਲੀਦਾਨ ਦਿਵਸ ਇੱਥੇ ਪਹੁੰਚਣ, ਕਿਉਂਕਿ ਜਦੋਂ ਪ੍ਰਸ਼ਾਸਨ ਪਹੁੰਚੂਗਾ, ਸਰਕਾਰੀ ਅਫਸਰ, ਲੀਡਰ ਪਹੁੰਚਣਗੇ, ਤਾਂ ਲੋਕਾਂ ਨੂੰ ਬਕਾਇਦਾ ਜਾਣਕਾਰੀ ਮਿਲੂਗੀ ਕਿ ਲਾਲਾ ਜੀ ਦਾ ਘਰ ਇੱਥੇ ਆ। ਢੁੱਡੀਕੇ ਜਨਮ ਲਿੱਤਾ, ਬਹੁਤ ਉਹਨਾਂ ਦਾ ਘਰ ਢੁੱਡੀਕੇ ਬਹੁਤ ਪਸਾਰਿਆ, ਸਾਨੂੰ ਖੁਸ਼ੀ ਹੈ, ਪਰ ਸਾਨੂੰ ਗਿਲਾ ਹੈ ਕਿ ਲਾਲਾ ਜੀ ਦੇ ਘਰ ਨੂੰ ਕਿਉਂ ਦਰਕਨਾਰ ਪਾਉਂਦੇ ਆ। ਸਾਡੇ ਸੀਐਮ ਸਾਹਿਬ, ਸਾਡੇ ਹੋਮ ਮਿਨਿਸਟਰ ਸਾਹਿਬ, ਪ੍ਰਾਈਮ ਮਿਨਿਸਟਰ ਸਾਹਿਬ, ਉਹਨਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਇੱਥੇ, ਕਮ ਸੇ ਕਮ ਇੱਕ ਵਾਰੀ ਆ ਕੇ ਤਾਂ ਦੇਖਣ ਕਿ ਲਾਲਾ ਜੀ ਦੇ ਭਾਂਡੇ, ਬਰਤਨ, ਖੱਤ ਪਏ ਆ, ਕਿ ਉਹਨਾਂ ਨੇ ਦੇਸ਼ ਲਈ ਕੀ ਕੀ ਕੀਤਾ। ਪਤਾ ਸਭ ਨੂੰ ਆ, ਅਖਬਾਰਾਂ 'ਚ ਇਸ਼ਤਿਹਾਰ ਲੱਗਦੇ ਆ, ਪ੍ਰਾਈਮ ਮਿਨਿਸਟਰ ਵੱਲੋਂ ਵੀ ਲੱਗਦੇ ਆ, ਸੀਐਮ ਵੱਲੋਂ ਵੀ ਲੱਗਦੇ ਆ, ਪਰ ਅਸੀਂ ਉਹ ਇਸ਼ਤਿਹਾਰ ਨੂੰ ਨਹੀਂ ਕਰਨਾ। ਅਸੀਂ ਕਮ ਸੇ ਕਮ ਉਹਨਾਂ ਨੂੰ ਉਂਗਲ ਫੜ ਕੇ ਇੱਥੇ ਲੈ ਕੇ ਆਉਣਾ ਚਾਹੁੰਦੇ ਆ ਕਿ ਸਾਡੇ ਲਾਲਾ ਜੀ ਬੈਠੇ ਆ, ਦੇਖੋ ਤੁਹਾਡੇ ਸਾਹਮਣੇ ਬੈਠੇ ਆ, ਤੁਹਾਨੂੰ ਉਡੀਕਦੇ ਆ।
ਕਿਉਂਕਿ ਕਹਿੰਦੇ ਹੁੰਦੇ ਆ ਨਾ ਕਿ ਸ਼ਹੀਦਾਂ ਕਰਕੇ ਹੀ ਅਸੀਂ, ਜਿਹੜੀ ਕੌਮ ਸ਼ਹੀਦ ਨੂੰ ਭੁੱਲ ਜਾਂਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਜੇ ਸਾਡਾ ਹਿੰਦੁਸਤਾਨ ਸ਼ਹੀਦਾਂ ਨੂੰ ਭੁੱਲਣ ਲੱਗ ਗਿਆ ਨਾ, ਤਾਂ ਅਸੀਂ ਬਿਲਕੁਲ ਵੀ ਸ਼ਹੀਦਾਂ ਦੇ ਬਲੀਦਾਨ ਤੇ ਹੀ ਅਸੀਂ ਬੈਠੇ ਹਾਂ। ਲੱਖਾਂ ਸ਼ਹੀਦਾਂ ਨੇ, Punjab ਦੇ ਵਿੱਚੋਂ ਹੀ ਆਜ਼ਾਦੀ ਦੀ ਲੜਾਈ ਲੜੀ ਗਈ ਆ ਮੇਨ। ਇੱਥੇ ਸ਼ਹੀਦ ਭਗਤ ਸਿੰਘ ਜੀ, ਕਰਤਾਰ ਸਿੰਘ ਸਰਾਭਾ ਜੀ, ਸੁਖਦੇਵ ਜੀ, ਲਾਲਾ ਲਾਜਪਤ ਰਾਏ ਵਰਗੇ ਜੀ, ਹੋਰ ਲੱਖਾਂ ਸ਼ਹੀਦ ਆ ਜਿਨ੍ਹਾਂ ਦਾ ਨਾਂ ਨਹੀਂ ਆਪਾਂ ਲੈ ਸਕਦੇ, ਤੇ ਅਸੀਂ ਭਾਰਤ ਨੂੰ ਆਜ਼ਾਦ ਕਰਾਇਆ। ਸਾਡਾ Punjab ਸਰਕਾਰ ਤੇ ਭਾਰਤ ਸਰਕਾਰ ਤੋਂ ਡਿਮਾਂਡ ਆ ਕਿ ਉਹ ਤਿੰਨੇ ਦਿਨ ਆਜ਼ਾਦੀ ਮੇਨ ਜਨਮ ਦਿਹਾੜਾ, ਬਲੀਦਾਨ ਦਿਵਸ ਇੱਥੇ ਜ਼ਰੂਰ ਪਹੁੰਚਣ।
ਜੀ ਜੀ ਬਿਲਕੁਲ ਦਰਸ਼ਕੋ, ਕਮਲ ਬਾਂਸਲ ਜੀ ਦੀ ਇਹ ਨਾਰਾਜ਼ਗੀ ਜਿਹੜੀ ਹੈ ਬਿਲਕੁਲ ਦਰੁਸਤ ਹੈ ਕਿ ਇਸ ਮਹਾਨ ਨਾਇਕ ਜੀ ਨੇ ਦੇਸ਼ ਦੀ ਆਜ਼ਾਦੀ ਲਈ ਬੜਾ ਵੱਡਾ ਯੋਗਦਾਨ ਪਾਇਆ ਤੇ ਅੱਜ ਜਦੋਂ ਉਹ ਇਸ ਦੁਨੀਆ ਦੇ ਵਿੱਚ ਨਹੀਂ, ਤਾਂ ਜਿਨ੍ਹਾਂ ਲੋਕਾਂ ਲਈ ਉਹਨਾਂ ਨੇ ਆਜ਼ਾਦੀ ਦੀ ਲੜਾਈ ਲੜੀ ਤੇ ਉਹ ਆਜ਼ਾਦ ਫਜ਼ਾਵਾਂ ਦੇ ਵਿੱਚ ਘੁੰਮਦੇ ਨੇ। ਇੱਥੋਂ ਤੱਕ ਇਹ ਕੁਰਸੀਆਂ ਮੱਲ ਕੇ ਜਿਹੜੀ ਹੈ ਉਹ ਸੱਤਾ ਧਾਰੀ ਬਣ ਗਏ ਨੇ ਔਰ ਅੱਜ ਫਿਰ ਵੀ ਜਦੋਂ ਉਹ ਹਕੂਮਤ ਚਲਾ ਰਹੇ ਨੇ ਤੇ ਇਹ ਜਿਹੜਾ ਮਹਾਨ ਸ਼ਹੀਦ, ਦੇਸ਼ ਦਾ ਨਾਇਕ ਬੁੱਤ ਦੇ ਰੂਪ ਦੇ ਵਿੱਚ ਉਹਨਾਂ ਨੂੰ ਬੇਸਬਰੀ ਦੇ ਨਾਲ ਉਡੀਕ ਰਿਹਾ। ਜਗਰਾਉਂ ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit Web Tv.
ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit Web Tv ਦੇਖ ਰਹੇ ਹੋ। ਇਸ ਵਕਤ ਅਸੀਂ ਲਾਲਾ ਲਾਜਪਤ ਰਾਏ ਜੀ ਦੇ ਜੱਦੀ ਘਰ ਦੇ ਵਿੱਚ ਖੜੇ ਹਾਂ, ਜਿੱਥੇ ਉਹਨਾਂ ਆਪਣੇ ਪਿਤਾ ਰਾਧਾ ਕ੍ਰਿਸ਼ਨ ਤੇ ਆਪਣੇ ਦਾਦਾ ਜੀ ਦੇ ਨਾਲ ਤੇ ਆਪਣੀ ਮਾਤਾ ਜੀ ਦੇ ਨਾਲ ਆਪਣਾ ਬਚਪਨ ਗੁਜ਼ਾਰਿਆ। ਉਹਨਾਂ ਦਾ ਜਨਮ ਭਾਵੇਂ ਮੋਗਾ ਜ਼ਿਲ੍ਹੇ ਦੇ ਪਿੰਡ ਢੁੱਡੀਕੇ ਦੇ ਵਿੱਚ ਨਾਨਕੇ ਪਰਿਵਾਰ 'ਚ ਹੋਇਆ ਸੀ, ਪਰ ਉਹਨਾਂ ਦਾ ਜਿਹੜਾ ਅਸਲ ਜੱਦੀ ਘਰ ਆ ਉਹ ਜਗਰਾਉਂ ਸ਼ਹਿਰ ਦੇ ਵਿੱਚ ਆ। ਸੋ ਜਗਰਾਉਂ ਸ਼ਹਿਰ ਤੰਗ ਗਲੀਆਂ ਦੇ ਵਿੱਚ ਇੱਕ ਛੋਟਾ ਜਿਹਾ ਜਿਹੜਾ ਘਰ, Punjab ਦੀ ਜਿਹੜੀ ਵਿਰਾਸਤੀ ਵਿਭਾਗ ਨੇ ਇਸ ਘਰ ਨੂੰ ਸੰਭਾਲਿਆ ਹੋਇਆ। ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਘਰ ਦੀ ਜਿੰਨੀ ਵੀ ਸਾਂਭ ਸੰਭਾਲ ਆ, ਸ਼ਹੀਦ ਲਾਲਾ ਲਾਜਪਤ ਰਾਏ ਵੈਲਫੇਅਰ ਸੁਸਾਇਟੀ ਵੱਲੋਂ ਕੀਤੀ ਜਾਂਦੀ ਹੈ ਔਰ ਉਹ ਸੁਸਾਇਟੀ ਲਗਾਤਾਰ ਲਾਲਾ ਜੀ ਦੇ ਇਸ ਘਰ ਨੂੰ ਜਿਹੜਾ ਮੇਨਟੇਨ ਰੱਖ ਰਹੀ ਹੈ ਔਰ ਨਾਲ ਦੀ ਨਾਲ ਸਰਕਾਰ ਤੋਂ ਮੰਗ ਵੀ ਕਰਦੀ ਆਈ ਹੈ ਕਿ ਇਹਨੂੰ ਹੋਰ ਬਿਹਤਰੀਨ ਤਰੀਕੇ ਦੇ ਨਾਲ ਸੰਭਾਲਿਆ ਜਾਵੇ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸ਼ਹੀਦ ਦੇ ਇਸ ਜੱਦੀ ਘਰ ਨੂੰ ਜਿਹੜਾ ਵਸਾਰਿਆ ਤੇ ਅੱਜ ਮੌਜੂਦਾ ਹਾਲਾਤ ਕੀ ਨੇ ਤੇ ਕਿਸ ਤਰ੍ਹਾਂ ਇਸ ਘਰ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ, ਮੇਰੇ ਨਾਲ ਲਾਜਪਤ ਰਾਏ ਸ਼ਹੀਦ ਵੈਲਫੇਅਰ ਸੁਸਾਇਟੀ ਦੇ ਜਿਹੜੇ ਜਨਰਲ ਸਕੱਤਰ ਕਮਲ ਬਾਂਸਲ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਂਸਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਸਾਰੀ ਆਪਣੀ ਟੀਮ ਨਾਲ ਲਾਲੇ ਦੇ ਘਰੇ ਪਹੁੰਚੇ। ਇਹ ਉਹ ਸਥਾਨ ਹੈ, ਤੀਰਥ ਸਥਾਨ ਹੈ, ਜਿੱਥੇ ਲਾਲਾ ਜੀ ਦਾ ਪਾਲਣ ਪੋਸ਼ਣ ਹੋਇਆ ਤੇ ਇਸ ਸਥਾਨ ਤੇ ਹੀ ਬੈਠ ਕੇ ਲਾਲਾ ਜੀ ਨੇ ਆਜ਼ਾਦ ਭਾਰਤ ਦਾ ਸੁਪਨਾ ਦੇਖਿਆ। ਇੱਥੇ ਹੀ ਉਹਨਾਂ ਨੂੰ ਪਰਿਵਾਰ ਤੋਂ ਗੁੜ੍ਹਤੀ ਮਿਲੀ ਕਿ ਆਪਦਾ ਬੇਟਾ ਦੇਸ਼ ਨੂੰ ਦੇਣਾ ਹੈ ਤੇ ਇਹਨਾਂ ਨੇ ਇੱਕ ਮਸ਼ਾਲ ਜਲਾਈ ਜਿਹੜੀ ਬਾਅਦ ਚ ਜਵਾਲਾਮੁਖੀ ਬਣੀ ਤੇ ਉਹ ਜਵਾਲਾਮੁਖੀ ਦਾ ਅਸਰ ਸੀ ਵੀ 15 ਅਗਸਤ 1947 ਨੂੰ ਅਸੀਂ ਆਜ਼ਾਦ ਹੋਏ। ਇਹ ਉਹ ਤੀਰਥ ਸਥਾਨ ਨੂੰ ਆਪਾਂ ਕਹਿ ਸਕਦੇ ਹਾਂ, ਪਰ ਜੇ ਆਪਾਂ ਕਹੀਏ ਤਾਂ ਇਸ ਤੀਰਥ ਸਥਾਨ ਤੇ ਅੱਜ ਤੱਕ ਸ਼ਾਇਦ ਕੋਈ ਮੁੱਖ ਮੰਤਰੀ, ਭਾਰਤ ਦਾ ਪ੍ਰਧਾਨ ਮੰਤਰੀ ਕੋਈ ਆਇਆ ਹੀ ਨਹੀਂ।
ਬਾਂਸਲ ਜੀ, ਇੱਕ ਹੋਰ ਜਿਹੜੀ ਹੈ ਆਮ ਲੋਕਾਂ ਦੇ ਵਿੱਚ ਦੁਚਿੱਤੀ ਹੈ, ਜਿਹੜੇ ਤਾਂ ਇਤਿਹਾਸ ਬਾਰੇ